ਕਾਂਡ ਨੌਵਾਂ। ਮੀਟ ਤਾਂ ਰਾਤ ਦਾ ਬਚਿਆ ਨਹੀਂ ਸੀ, ਪਤੀਲਾ ਵੀ ਚੱਟ ਦਿੱਤਾ ਉਹਨਾਂ ਨੇ। ਕੱਲ੍ਹ ਤੜਕੇ ਦਾ ਸਾਗ ਸੀ। ਡੇਰੇ ਵਿੱਚੋਂ ਆ ਕੇ ਸ਼ਿਆਮ ਨਹਾ ਲਿਆ, ਸਾਦੇ ਕੱਪੜੇ ਪਹਿਨ ਲਏ। ਹੁਣ ਉਹਦੇ ਸਾਦੇ ਕੱਪੜੇ ਵੀ ਗਰਮ ਪੈਂਟ ਤੇ ਗਰਮ ਕਮੀਜ਼ ਸੀ। ਗਰਮ ਕਮੀਜ਼ ਉੱਤੋਂ ਦੀ ਜਰਸੀ ਪਾਉਣ ਦੀ ਲੋੜ ਨਹੀਂ ਸੀ। ਸੂਤੀ ਕੱਪੜੇ ਦੀ ਸ਼ਰਟ ਹੁੰਦੀ ਤਾਂ ਉੱਤੋਂ ਦੀ ਜਰਸੀ ਪਾਉਂਦਾ ਫਿਰ। ਚਿੱਟੀਆਂ ਜੁਰਾਬਾਂ ਨਾਲ ਕਾਲੇ ਬੂਟ ਪਹਿਨਦਾ, ਪੂਣੀ ਕੀਤੀ ਪਟਿਆਲੇ ਸ਼ਾਹੀ ਪੱਗ ਬੰਨ੍ਹਦਾ, ਦਾੜ੍ਹੀ ਵਿੱਚ ਕਾਲਾ ਧਾਗਾ ਪਾ ਕੇ ਫਿਕਸਰ ਨਾਲ ਚਿਪਕਾਉਂਦਾ, ਪੂਰਾ ਅਪ ਟੂ ਡੇਟ ਨੌਜਵਾਨ ਦਿਸਦਾ। ਫੌਜ ਵਿੱਚ ਜਾ ਕੇ ਉਹਨੇ ਛੇਤੀ ਹੀ ਗੁਰਮੁਖੀ ਸਿੱਖ ਲਈ ਸੀ ਤੇ ਰੋਮਨ ਅੱਖਰ ਵੀ ਲਿਖ ਲੈਂਦਾ। ਉਹਦੀ ਆਮ ਬੋਲਚਾਲ ਵਿੱਚ ਕਈ ਸ਼ਬਦ ਅੰਗਰੇਜ਼ੀ ਦੇ ਹੁੰਦੇ। ਪਿਛਲੀ ਚਿੱਠੀ ਗੁਰਮੁਖੀ ਅੱਖਰਾਂ ਵਿੱਚ ਉਹਨੇ ਆਪਣੇ ਹੱਥਾਂ ਨਾਲ ਲਿਖੀ ਸੀ। ਕੁਝ ਸ਼ਬਦ ਜੋੜ ਚਾਹੇ ਗਲਤ ਸਨ, ਪਰ ਰਾਮ ਨੇ ਚਿੱਠੀ ਦਾ ਮਤਲਬ ਸਮਝ ਲਿਆ ਸੀ, ਐਨਾ ਹੀ ਬਹੁਤ ਸੀ। ਉਹਨੇ ਭੀਖੀ ਜਾਣ ਦਾ ਨਾਂ ਲਿਆ ਤਾਂ ਜਲਕੁਰ ਨੇ ਸਾਗ ਤੱਤਾ ਹੋਣਾ ਚੁੱਲ੍ਹੇ ਧਰ ਦਿੱਤਾ। ਮੱਕੀ ਦਾ ਆਟਾ ਗੁੰਨ੍ਹਣ ਲੱਗੀ। ਜਦੋਂ ਉਹ ਬਾਹਰ ਚੌਂਤਰੇ ਉੱਤੇ ਆਟਾ ਗੁੰਨ੍ਹ ਰਹੀ ਸੀ ਤਾਂ ਅੰਦਰ ਸਬਾਤ ਵਿੱਚ ਸ਼ਿਆਮ ਨੇ ਆਪਣਾ ਏਅਰ ਬੈਗ ਖਾਲੀ ਕੀਤਾ ਅਤੇ ਟਰੰਕ ਵਿੱਚੋਂ ਭੀਖੀ ਨੂੰ ਲਿਜਾਣ ਵਾਲੇ ਕੱਪੜੇ ਕੱਢ ਕੇ ਏਅਰ ਬੈਗ ਵਿੱਚ ਪਾ ਲਏ। ਏਅਰ ਬੈਗ ਵਾਲਾ ਨਿੱਕ ਸੁੱਕ ਟਰੰਕ ਵਿੱਚ ਰੱਖ ਦਿੱਤਾ। ਏਅਰ ਬੈਗ ਵਿੱਚ ਦੋ ਬੋਤਲਾਂ ਵੀ ਰੱਖ ਲਈਆਂ। ਫੁਰਤੀ ਨਾਲ ਇੱਧਰ-ਉੱਧਰ ਝਾਕ ਕੇ ਏਅਰ ਬੈਗ ਦੀ ਜ਼ਿੱਪ ਖਿੱਚੀ ਤੇ ਫਿਰ ਜ਼ਿੱਪ ਨੂੰ ਛੋਟੀ ਜਿੰਦੀ ਲਾ ਦਿੱਤੀ। ਰੋਟੀ ਖਾਣ ਪਿੱਛੋਂ ਹੀ ਉਹ ਤਿਆਰ ਹੋਇਆ। ਦਾੜ੍ਹੀ ਬੰਨ੍ਹਣ ਕੱਸਣ ਦਾ ਕੰਮ ਖਾਸਾ ਸੀ। ਏਅਰ ਬੈਗ ਮੋਢੇ ਲਟਕਾ ਕੇ ਜਦੋਂ ਉਹ ਤੁਰਨ ਲੱਗਿਆ, ਸੂਰਜ ਖਾਸਾ ਉਤਾਂਹ ਉੱਠ ਆਇਆ ਸੀ। ਵਿਹੜੇ ਵਿੱਚ ਧੁੱਪ ਪਲੋ-ਪਲ ਵਧ ਰਹੀ ਸੀ, ਜਿਵੇਂ ਉਹਨੂੰ ਰਾਤ ਦੀ ਪੀਤੀ ਦਾ ਨਸ਼ਾ ਅਜੇ ਵੀ ਨਾ ਉਤਰਿਆ ਹੋਵੇ। ਇੱਕ ਨਸ਼ਾ ਭੀਖੀ ਜਾਣ ਦਾ। ਉਹ ਮੂੰਹ ਦੀਆਂ ਸੀਟੀਆਂ ਵਜਾਉਂਦਾ ਬੁਢਲਾਡੇ ਦੇ ਬੱਸ ਅੱਡੇ ਤੱਕ ਛੇਤੀ ਹੀ ਪਹੁੰਚ ਗਿਆ। ਏਅਰ ਬੈਗ ਦੇ ਭਾਰ ਨੇ ਮੋਢਾ ਥਕਾਇਆ ਹੀ ਨਹੀਂ। ਉਹਨਾਂ ਦਿਨਾਂ ਵਿੱਚ ਬੁਢਲਾਡੇ ਤੋਂ ਭੀਖੀ ਨੂੰ ਥੋੜ੍ਹੀਆਂ ਹੀ ਬੱਸਾਂ ਜਾਂਦੀਆਂ ਹੁੰਦੀਆਂ। ਉਹਨੂੰ ਘੰਟਾ ਡੇਢ ਘੰਟਾ ਬੱਸ ਅੱਡੇ ਉੱਤੇ ਹੀ ਇੰਤਜ਼ਾਰ ਕਰਨਾ ਪਿਆ। ਇਹ ਸਮਾਂ ਬਹੁਤ ਅਕਾਊ ਸੀ। ਉਹਨੇ ਦੋ ਵਾਰ ਰੇਹੜੀ ਵਾਲੇ ਤੋਂ ਚਾਹ ਪੀਤੀ ਸੀ। ਮੂੰਗਫਲੀ ਦੇ ਛਿਲਕਿਆਂ ਦਾ ਢੇਰ ਲੱਗ ਗਿਆ। ਕੋਈ ਜਾਣ ਪਹਿਚਾਣ ਵਾਲਾ ਵੀ ਨਹੀਂ ਟੱਕਰਿਆ, ਜਿਹਦੇ ਨਾਲ ਫਜ਼ੂਲ ਗੱਲਾਂ ਮਾਰ ਕੇ ਵਕਤ ਕੱਟਿਆ ਜਾ ਸਕੇ। ਉਹਦੇ ਹੱਥ ਉੱਤੇ ਘੜੀ ਬੰਨ੍ਹੀ ਦੇਖ ਕੇ ਟਾਈਮ ਪੁੱਛਣ ਵਾਲੇ ਬਹੁਤ ਸਨ। ਅਖੀਰ ਇੱਕ ਬੱਸ ਆਈ। ਉਤਰਨ ਵਾਲਿਆਂ ਨਾਲੋਂ ਚੜ੍ਹਨ ਵਾਲੇ ਕਾਹਲੇ ਸਨ। ਭੀਖੀ ਪਹੁੰਚ ਕੇ ਉਹਨੇ ਬੱਸ ਅੱਡੇ ਤੋਂ ਬੱਕਰੇ ਦਾ ਮੀਟ ਲੈ ਲਿਆ। ਉਹ ਮੀਟ ਕਰਕੇ ਹੀ ਇੱਧਰ ਅੱਡੇ ਨੂੰ ਆਇਆ ਸੀ, ਨਹੀਂ ਤਾਂ ਡਾਕਟਰ ਆਤਮਾ ਰਾਮ ਦੇ ਹਸਪਤਾਲ ਨੂੰ ਜਾਂਦੇ ਰਾਹ ਉੱਤੇ ਵੀ ਕੁਝ ਸਵਾਰੀਆਂ ਉਤਰੀਆਂ ਸਨ।
ਉੱਥੋਂ ਨਾਨਕਿਆਂ ਦਾ ਘਰ ਬਹੁਤ ਨੇੜੇ ਸੀ। ਤੇਜੋ ਸਬੱਬ ਨਾਲ ਘਰ ਦੇ ਬਾਰ ਮੂਹਰੇ ਖੜ੍ਹੀ ਸੀ। ਉਹਨੇ ਸ਼ਿਆਮ ਨੂੰ ਦੂਰੋਂ ਆਉਂਦਾ ਦੇਖਿਆ ਤੇ ਪਛਾਣ ਲਿਆ। ਉਹਨੇ ਵੱਡੀਆਂ ਦੋਵੇਂ ਕੁੜੀਆਂ ਨੂੰ ਕਿਹਾ, "ਜਾਓ ਨੀ ਭੱਜ ਕੇ, ਤੁਹਾਡਾ ਚਾਚਾ ਆਉਂਦਾ ਲੱਗਦਾ ਹਮੀਰਗੜ੍ਹ ਆਲਾ। ਝੋਲਾ ਫੜੋ ਉਹਦਾ ਜਾ ਕੇ।" ਕੁੜੀਆਂ ਡਾਕ ਬਣ ਗਈਆਂ। ਨਾ ਉਹਨੇ ਏਅਰ ਬੈਗ ਫੜਾਇਆ, ਭਾਰੀ ਸੀ, ਤੇ ਨਾ ਹੱਥ ਵਿੱਚ ਲਟਕਦਾ ਲਿਫ਼ਾਫ਼ਾ। ਕਿਤੇ ਡੇਗ ਨਾ ਦੇਣ ਲਿਫ਼ਾਫ਼ਾ, ਰੇਤਾ ਲੱਗ ਕੇ ਕਿਰਕ ਪੈ ਜਾਵੇਗੀ। ਛੋਟੀ ਕੁੜੀ ਲੱਤਾਂ ਨੂੰ ਚਿੰਬੜਦੀ ਸੀ। ਵੱਡੀ ਨੇ ਉਹਦਾ ਖਾਲੀ ਹੱਥ ਆਪਣੇ ਦੋਵੇਂ ਹੱਥਾਂ ਵਿੱਚ ਫੜ ਲਿਆ ਤੇ ਉਹਦੇ ਨਾਲ-ਨਾਲ ਤੁਰਨ ਲੱਗੀ। ਘਰ ਵੜਦਿਆਂ ਹੀ ਸ਼ਿਆਮ ਨੇ ਉੱਚਾ ਬੋਲ ਕੱਢਿਆ, "ਸਰਦਾਰਨੀਏ, ਸਤਿ ਸ੍ਰੀ ਅਕਾਲ।" "ਸਮਾਰ ਕੇ ਅੰਦਰ ਤਾਂ ਆ ਜਾ ਪਹਿਲਾਂ।" "ਆ ਜਾ, ਸਤਿ ਸ੍ਰੀ ਅਕਾਲ।" ਤੇਜੋ ਨਰਮੇ ਦੇ ਫੁੱਟ ਵਾਂਗ ਖਿੜੀ-ਖਿੜੀ ਸੀ। ਸ਼ਿਆਮ ਹੱਥੋਂ ਉਹਨੇ ਲਿਫ਼ਾਫ਼ਾ ਫੜਿਆ ਤੇ ਪੁੱਛਿਆ, "ਕੀ ਲਿਆਇਆ ਵੇ? ਰੋਟੀ ਖਾਵਾਂਗੇ, ਢੱਕ ਕੇ ਰੱਖ ਦੇ ਕਿਧਰੇ ਮੱਖੀਆਂ ਤੋਂ ਤੇ ਬਣਾ ਲਈਂ।" ਏਅਰ ਬੈਗ ਉਹਨੇ ਮੰਜੇ ਦੀਆਂ ਪੈਂਦਾਂ ਉੱਤੇ ਧਰ ਲਿਆ ਤੇ ਬਹਿ ਗਿਆ। "ਪਾਣੀ ਦੇ ਨੀ ਮੀਤੋ ਤੇਰੇ ਚਾਚੇ ਨੂੰ," ਤੇਜੋ ਨੇ ਵੱਡੀ ਕੁੜੀ ਨੂੰ ਕਿਹਾ। ਸੂਰਜ ਪੱਛਮ ਵੱਲ ਖਾਸਾ ਥੱਲੇ ਉਤਰ ਗਿਆ ਸੀ। ਮਰੀ-ਮਰੀ ਧੁੱਪ ਸੀ। ਫਤਿਹ ਸੂੰ ਤੇ ਜੋਰਾ ਖੇਤੋਂ ਨਹੀਂ ਮੁੜੇ ਸਨ। ਛੋਟਾ ਮੁੰਡਾ ਧੁੱਪੇ ਸੁੱਤਾ ਪਿਆ ਸੀ। ਵੱਡਾ ਮੁੰਡਾ ਤੇ ਸਭ ਤੋਂ ਛੋਟੀ ਕੁੜੀ ਵੀ ਪਤਾ ਨਹੀਂ ਕਿੱਥੇ ਸਨ, ਸ਼ਾਇਦ ਕਿਧਰੇ ਖੇਡਣ ਗਏ ਹੋਣ। ਵੱਡੀਆਂ ਦੋਵੇਂ ਕੁੜੀਆਂ ਚਾਚੇ ਦੇ ਚਾਅ ਵਿੱਚ ਇੱਧਰ-ਉੱਧਰ ਭੱਜੀਆਂ ਫਿਰਦੀਆਂ ਸਨ। ਤੇਜੋ ਨੇ ਪਿਛਲੇ ਪਹਿਰ ਦੀ ਬਚਦੀ ਚਾਹ ਵਿੱਚੋਂ ਗਲਾਸ ਚੁੱਲ੍ਹੇ ਮੂਹਰੇ ਧਰਿਆ ਹੋਇਆ ਸੀ। ਗੋਹਿਆਂ ਦੀ ਮੱਠੀ-ਮੱਠੀ ਅੱਗ ਉੱਤੇ ਪਾਣੀ ਦੀ ਟੋਕਣੀ ਸੀ। ਦੋਵੇਂ ਵੱਡਿਆਂ ਨੇ ਖੇਤੋਂ ਆ ਕੇ ਹੱਥ ਪੈਰ ਧੋਣੇ ਸਨ। ਟੋਕਣੀ ਲਾਹ ਕੇ ਤੇਜੋ ਨੇ ਸ਼ਿਆਮ ਵਾਸਤੇ ਚੁੱਲ੍ਹੇ ਉੱਤੇ ਨਵੀਂ ਚਾਹ ਬਣਾਈ। ਗਿਲਾਸ ਉਹਦੇ ਹੱਥ ਫੜਾ ਕੇ ਆਪ ਬਾਟੀ ਵਿੱਚ ਤਿੱਪ ਕੁ ਚਾਹ ਪਾਈ ਤੇ ਉਹਦੇ ਸਾਹਮਣੇ ਬੈਠ ਗਈ। ਤੱਤੀ-ਤੱਤੀ ਚਾਹ ਪੀਂਦਾ ਉਹ ਤੇਜੋ ਵੱਲ ਲਗਾਤਾਰ ਝਾਕ ਰਿਹਾ ਸੀ। ਉਹਦੀਆਂ ਅੱਖਾਂ ਵਿੱਚ ਗਹਿਰਾਈ ਉਤਰ ਆਈ ਸੀ। ਤੇਜੋ ਦੀਆਂ ਅੱਖਾਂ ਵਿੱਚ ਕੱਜਲ ਸੀ। ਦੰਦਾਂ ਨੂੰ ਦੰਦਾਸਾ ਅੱਜ ਦੁਪਹਿਰੇ ਹੀ ਉਹਨੇ ਮਲਿਆ ਸੀ। ਦੰਦ ਚਿੱਟੇ ਸਨ ਤੇ ਚਿਲਕਵੇਂ। ਬੁੱਲ੍ਹਾਂ ਉੱਤੇ ਦੰਦਾਸੇ ਦਾ ਹਲਕਾ ਜਾਮਨੀ ਰੰਗ ਸੀ। ਪੰਜ ਜਵਾਕ ਜੰਮ ਕੇ ਵੀ ਉਹਦੀਆਂ ਗੱਲ੍ਹਾਂ ਦੀਆਂ ਹੱਡੀਆਂ ਉੱਭਰੀਆਂ ਹੋਈਆਂ ਸੀ। ਹੱਡੀਆਂ ਉੱਤੇ ਪੂਰਾ ਭਰਵਾਂ ਮਾਸ ਸੀ। ਕੋਈ-ਕੋਈ ਗੱਲ ਕਰਦੀ ਉਹ ਸ਼ਰਮਾਉਂਦੀ। ਉਹਦੀਆਂ ਗੱਲ੍ਹਾਂ ਦਾ ਮਾਸ ਫਰਕਣ ਲੱਗਦਾ। ਪੁੱਛਣ ਲੱਗੀ, "ਕਿਵੇਂ ਭੁੱਖਿਆਂ ਆਂਗੂੰ ਝਾਕੀ ਜਾਨਾ ਏਂ? ਅੱਜ ਰੋਟੀ ਨਹੀਂ ਖਾਧੀ ਕਿਤੇ?" ਉਹ ਕਹਿੰਦਾ, "2 ਸਾਲ ਹੋ ਗਏ, ਜਿਹੜਾ ਤੇਰੇ ਕੋਲ ਰੋਟੀ ਖਾ ਗਿਆ ਸੋ ਖਾ ਗਿਆ। ਮੁੜ ਕੇ ਚੱਪਾ ਟੁੱਕ ਵੀ ਕਿਧਰੇ ਨਹੀਂ ਮਿਲਿਆ। ਚੰਗਾ ਆ ਗਿਆ ਹੁਣ, ਰੱਜ ਕੇ ਜਾਈਂ, ਲਾਹ ਲਈਂ ਮਨਾਂ ਦੀਆਂ ਭੋਲਾਂ।" ਕਰਨੈਲ ਪਿੰਡ ਵਿੱਚ ਹੀ ਕਿਧਰੇ ਗਿਆ ਹੋਇਆ ਸੀ। ਅੱਜ ਉਹਦਾ ਚਿੱਤ ਢਿੱਲਾ ਸੀ। ਤੜਕੇ ਕਣਸ ਜਿਹੀ ਸੀ, ਖੰਘ ਤੇ ਜ਼ੁਕਾਮ ਵੀ ਸੀ। ਤੇਜੋ ਨੇ ਥੋੜ੍ਹਾ ਚਿਰ ਪਹਿਲਾਂ ਹੀ ਦੋਵੇਂ ਵੱਡੀਆਂ ਕੁੜੀਆਂ ਨੂੰ ਭੇਜਿਆ ਸੀ। ਆਖਿਆ ਸੀ, "ਜਾਓ ਨੀ, ਤੁਹਾਡਾ ਪਿਓ ਸਾਧੂ ਬਾਣੀਏ ਦੀ ਹੱਟ ਤੇ ਬੈਠਾ ਹੋਣਾ, ਸੱਦ ਲਿਆਓ, ਘਰੇ ਆ ਜੇ।"
ਹਮੀਰਗੜ੍ਹ ਵਾਲਾ ਚਾਚਾ ਆਇਆ ਹੈ। ਸ਼ਿਆਮ ਨੇ ਚਾਹ ਦਾ ਗਿਲਾਸ ਮੰਜੇ ਦੇ ਪਾਵੇ ਨਾਲ ਟਿਕਾ ਦਿੱਤਾ ਤੇ ਖੜ੍ਹਾ ਹੋ ਗਿਆ। ਭਰੜਾਈ ਜਿਹੀ ਆਵਾਜ਼ ਵਿੱਚ ਬੋਲਿਆ, "ਚਾਹ ਗਰਮ ਐ ਬਹੁਤ, ਫੇਰ ਪੀਨੇ ਆਂ ਇਹ ਤਾਂ।" ਸੁੱਤੇ ਪਏ ਮੁੰਡੇ ਵੱਲ ਗਹੁ ਨਾਲ ਝਾਕ ਕੇ ਤੇਜੋ ਬੋਲੀ, "ਐਡੀ ਛੇਤੀ ਦੱਸ ਕੀ?" ਸਬਾਤ ਵਿੱਚੋਂ ਬਾਹਰ ਆ ਕੇ ਉਹਨੇ ਜਦੋਂ ਮੰਜੇ ਦੇ ਪਾਵੇ ਕੋਲੋਂ ਚਾਹ ਦਾ ਗਿਲਾਸ ਚੁੱਕਿਆ, ਦੋਵੇਂ ਕੁੜੀਆਂ ਕਰਨੈਲ ਦੇ ਹੱਥ ਫੜੀ ਵਿਹੜੇ ਵਿੱਚ ਆ ਰਹੀਆਂ ਸਨ, ਮੁਸਕਰਾਉਂਦੀਆਂ ਤੇ ਸੰਗਦੀਆਂ ਸੰਗਦੀਆਂ। ਦੋਵਾਂ ਨੇ ਹੱਥ ਮਿਲਾਇਆ ਤੇ ਫੇਰ ਜੱਫੀਆਂ ਪਾ ਕੇ ਮਿਲੇ। ਕਰਨੈਲ ਮੰਜੇ ਉੱਤੇ ਉਹਦੇ ਨਾਲ ਬੈਠ ਕੇ ਹੀ ਉਹਦਾ ਹਾਲ ਚਾਲ ਪੁੱਛਣ ਲੱਗਿਆ। ਸ਼ਿਆਮ ਠੰਡੀ ਸੀਤ ਚਾਹ ਦੀਆਂ ਇਉਂ ਘੁੱਟਾਂ ਭਰਦਾ ਜਿਵੇਂ ਤੱਤੀ ਹੋਵੇ ਤੇ ਉਹਦੀਆਂ ਗੱਲਾਂ ਦਾ ਜਵਾਬ ਦਿੰਦਾ। ਮੀਤੋ ਸ਼ਿਆਮ ਦੇ ਸਰ੍ਹਾਣੇ ਸੇਰਵੇ ਉੱਤੇ ਬੈਠੀ ਸੀ ਤੇ ਉਸ ਤੋਂ ਛੋਟੀ ਜੀਤੋ ਸਾਹਮਣੇ ਖੜ੍ਹੀ ਸੀ, ਜਿਵੇਂ ਸ਼ਿਆਮ ਦੀ ਗੋਦੀ ਵਿੱਚ ਬੈਠਣ ਨੂੰ ਤਕਾ ਰਹੀ ਹੋਵੇ। ਤੇਜੋ ਖਾਸਾ ਚਿਰ ਲਾ ਕੇ ਸਬਾਤ ਵਿੱਚੋਂ ਬਾਹਰ ਨਿਕਲੀ। ਉਹ ਕਰਨੈਲ ਨਾਲ ਲੜਨ ਲੱਗੀ, ਆਖ ਰਹੀ ਸੀ, "ਕਿਹੜੇ ਵੇਲਿਆਂ ਦਾ ਉੱਜੜਿਆ ਹੋਇਐਂ ਤੂੰ, ਘਰ ਨਹੀਂ ਸੀ ਵੜਨਾ?" ਆਪਣਾ ਬਣਾਉਟੀ ਗੁੱਸਾ ਠੰਡਾ ਕਰਕੇ ਉਹ ਰਸੋਈ ਵਿੱਚ ਗਈ ਅਤੇ ਗੰਢੇ, ਲਸਣ ਤੇ ਹਰੀਆਂ ਮਿਰਚਾਂ ਥਾਲੀ ਵਿੱਚ ਪਾ ਕੇ ਕਰਨੈਲ ਨੂੰ ਫੜਾ ਗਈ। ਕਹਿੰਦੀ, "ਗੰਢੇ ਨਿੱਕੇ ਨਿੱਕੇ ਚੀਰ ਦੇ, ਲਸਣ ਸਾਰਾ ਛਿੱਲ ਦੇ ਤੇ ਮਿਰਚਾਂ ਕੁਤਰ ਦੇ।" ਸ਼ਿਆਮ ਕਰਨੈਲ ਦੀ ਮਦਦ ਕਰਨ ਲੱਗਿਆ। ਦੋਵੇਂ ਜਣੇ ਗੱਲਾਂ ਵੀ ਕਰੀ ਜਾ ਰਹੇ ਸਨ। ਸਾਰਾ ਕੁਝ ਛਿੱਲ ਕੁਤਰ ਕੇ ਕਰਨੈਲ ਨੇ ਥਾਲੀ ਤੇਜੋ ਨੂੰ ਫੜਾਈ ਤੇ ਉਹ ਤੂੜੀ ਵਾਲੇ ਕੋਠੇ ਵਿੱਚ ਜਾ ਬੈਠੇ। ਸ਼ਿਆਮ ਦਾ ਇਹ ਪੱਕਾ ਅੱਡਾ ਸੀ। ਪਿਛਲੀ ਵਾਰ ਜਦੋਂ ਉਹ ਭੀਖੀ ਆਇਆ ਸੀ, ਉਹਦਾ ਟਿਕਾਣਾ ਏਸੇ ਕੋਠੇ ਵਿੱਚ ਸੀ। ਉਹ ਆਪਣਾ ਏਅਰ ਬੈਗ ਤੂੜੀ ਵਾਲੇ ਕੋਠੇ ਵਿੱਚ ਨਾਲ ਹੀ ਚੁੱਕ ਲਿਆਇਆ। ਮੰਜੇ ਉੱਤੇ ਬੈਠਦੇ ਹੀ ਉਹਨੇ ਕਰਨੈਲ ਨੂੰ ਕਿਹਾ ਕਿ ਉਹ ਪਾਣੀ ਦੀ ਗੜਵੀ ਤੇ ਦੋ ਗਿਲਾਸ ਲੈ ਕੇ ਆਵੇ। ਉਹ ਦੋ ਦੋ ਪੈੱਗ ਲਾ ਚੁੱਕੇ ਸਨ। ਜਦੋਂ ਬੱਕਰਾ ਰਿੱਝਣ ਦੀ ਸਲੂਣੀ ਵਾਸ਼ਨਾ ਉਹਨਾਂ ਤੱਕ ਕੋਠੇ ਵਿੱਚ ਪਹੁੰਚਣ ਲੱਗੀ, ਫਤਿਹ ਸੂੰ ਤੇ ਜੋਰਾ ਆ ਚੁੱਕੇ ਸਨ, ਪਰ ਉਹ ਕੁਤਰਾ ਕਰਨ ਦਾ ਸਾਰਾ ਕੰਮ ਨਿਬੇੜ ਕੇ, ਪਸ਼ੂਆਂ ਨੂੰ ਕੱਖ ਪਾ ਕੇ ਤੇ ਹੱਥ ਪੈਰ ਧੋ ਕੇ ਹੀ ਅੰਦਰ ਸ਼ਿਆਮ ਕੋਲ ਆਏ। ਕੁੱਚ ਜਿਹੀ ਚਿੱਟੀ ਦਾੜ੍ਹੀ ਵਾਲੇ ਫਤਿਹ ਸੂੰ ਨੂੰ ਸ਼ਾਮ ਨੇ ਮੱਥਾ ਟੇਕਿਆ। ਉਹਨੇ ਉਹਦੇ ਮੋਢੇ ਉੱਤੇ ਹੱਥ ਧਰਿਆ ਤੇ ਕੋਲ ਹੀ ਦੂਜੇ ਮੰਜੇ ਉੱਤੇ ਬੈਠ ਗਿਆ। ਉਹਦਾ ਹਾਲ ਚਾਲ ਪੁੱਛਣ ਲੱਗਿਆ। ਆਖ ਰਿਹਾ ਸੀ, "ਐਤਕੀਂ ਤਾਂ ਚਿਰ ਪਿੱਛੋਂ ਗੇੜਾ ਮਾਰਿਆ।" ਸ਼ਿਆਮ ਉਹਨੂੰ ਪੈੱਗ ਪਾਉਣ ਲੱਗਿਆ ਤਾਂ ਉਹਨੇ ਇੱਕ ਉਂਗਲ ਸ਼ਰਾਬ ਮਸਾਂ ਪੁਆਈ ਤੇ ਗਿਲਾਸ ਪਾਣੀ ਦਾ ਭਰ ਕੇ ਪੀ ਗਿਆ। ਜੋਰਾ ਅੰਦਰ ਆਇਆ ਤਾਂ ਫਤਿਹ ਸੂੰ ਉੱਠ ਖੜ੍ਹਾ, ਕਹਿੰਦਾ, "ਚੰਗਾ, ਤੜਕੇ ਕਰਾਂਗੇ ਗੱਲਾਂ।" ਸ਼ਿਆਮ ਉਹਨੂੰ ਹੋਰ ਪੀਣ ਲਈ ਆਖਦਾ ਰਹਿ ਗਿਆ, ਪਰ ਉਹ ਤਾਂ ਕੋਠੇ ਤੋਂ ਬਾਹਰ ਜਾ ਚੁੱਕਿਆ ਸੀ। ਜੋਰੇ ਨੂੰ ਸ਼ਿਆਮ ਨੇ ਭਰਵਾਂ ਪੈੱਗ ਪਾਇਆ। ਉਹਨੇ ਇੱਕਦਮ ਸਾਰਾ ਗਿਲਾਸ ਸੰਘੋਂ ਥੱਲੇ ਕਰ ਲਿਆ। ਫੇਰ ਉਹ ਗੱਲਾਂ ਕਰਨ ਲੱਗੇ। ਕਰਨੈਲ ਉੱਠ ਕੇ ਮੀਟ ਦਾ ਪਤਾ ਕਰਨ ਚਲਿਆ ਗਿਆ ਸੀ।
ਚੁੱਲ੍ਹੇ ਮੁੱਢ ਬੈਠੀ ਤੇਜੋ ਕਰਨੈਲ ਨਾਲ ਲੜਨ ਲੱਗੀ, "ਤੈਨੂੰ ਜਦੋਂ ਤਾਪ ਐ, ਤੂੰ ਕਿਉਂ ਝੁਲਸਦਾ ਐਂ?" ਉਹਨੇ ਆਪਣੀ ਬਾਂਹ ਤੇਜੋ ਹੱਥ ਫੜਾ ਕੇ ਕਿਹਾ, "ਨਾ, ਹੁਣ ਤਾਂ ਭੋਰਾ ਨਹੀਂ, ਨਾ ਖੰਘ ਜ਼ੁਕਾਮ ਐ ਸਾਲਾ, ਲੱਗਦਾ ਜਿਵੇਂ ਕੁਝ ਹੋਇਆ ਈ ਨਹੀਂ ਹੁੰਦਾ।" "ਤਾਂ ਚੰਗਾ।" ਅਗਲੇ ਬਿੰਦ ਤੇਜੋ ਹੱਸ ਰਹੀ ਸੀ। ਛੰਨੇ ਵਿੱਚ ਮੀਟ ਦੀਆਂ ਚਾਰ-ਪੰਜ ਕੜਛੀਆਂ ਪਾ ਕੇ ਉਹਨੇ ਕਰਨੈਲ ਨੂੰ ਕਿਹਾ, "ਜਾ ਲੈ ਜਾ।" ਜਾਂਦੇ ਨੂੰ ਇਹ ਵੀ ਪੁੱਛਿਆ, "ਰੋਟੀ ਕਦੋਂ ਲੱਗਾਂ?" ਕਰਨੈਲ ਬੋਲਿਆ, "ਠਹਿਰ ਕੇ ਦੱਸਦਾਂ, ਫੌਜੀ ਨੂੰ ਪੁੱਛ ਕੇ।" ਮੀਟ ਦਾ ਸੁਆਦ ਪਹਿਲਾਂ ਸ਼ਿਆਮ ਨੂੰ ਦਿਖਾਇਆ ਗਿਆ। ਉਹ ਬੋਲਿਆ, "ਠੀਕ ਐ, ਵਧੀਆ ਬਣਿਆ, ਰਿੱਝ ਗਿਆ ਪੂਰਾ।" ਫੇਰ ਜੋਰਾ ਛੰਨਾ ਫੜ ਕੇ ਖਾਸਾ ਮੀਟ ਖਾ ਗਿਆ। ਕਰਨੈਲ ਕਹਿੰਦਾ, "ਓਏ ਛੰਨਾ ਤੇਰੇ ਕੱਲੇ ਖਾਤਰ ਨਹੀਂ, ਭਲਿਆ ਮਾਣਸਾ, ਬੱਸ ਕਰ ਹੁਣ, ਲਿਆ ਦੇਖਾਂ ਕਿਹੋ ਜਿਹਾ ਐ।" ਸ਼ਿਆਮ ਤੇ ਕਰਨੈਲ ਹੱਸਣ ਲੱਗੇ। ਜੋਰਾ ਹਾਲੇ ਵੀ ਛੰਨਾ ਨਹੀਂ ਛੱਡ ਰਿਹਾ ਸੀ। ਉਹ ਪੂਰੇ 7 ਦਿਨ ਭੀਖੀ ਰਿਹਾ। ਉਹ ਦੋ ਵਾਰੀ ਹੋਰ ਅੱਡੇ ਤੋਂ ਮੀਟ ਲੈ ਕੇ ਆਇਆ ਸੀ, ਨਹੀਂ ਤਾਂ ਉਹਨਾਂ ਦਿਨਾਂ ਵਿੱਚ ਸਰ੍ਹੋਂ ਦਾ ਸਾਗ ਵੀ ਮੀਟ ਵਰਗਾ ਹੀ ਬਣਦਾ। ਤੇਜੋ ਅਜਿਹਾ ਕਰਾਰਾ ਸਾਗ ਬਣਾਉਂਦੀ ਤੇ ਮੱਕੀ ਦੀਆਂ ਹੌਲੀਆਂ ਫੁੱਲ ਰੋਟੀਆਂ ਕਿ ਖਾਈ ਜਾਓ ਬੱਸ। ਢਿੱਡ ਭਰ ਜਾਂਦਾ, ਨੀਤ ਨਹੀਂ ਭਰਦੀ ਸੀ। ਦੋ ਬੋਤਲਾਂ ਰਮ ਜਿਹੜੀਆਂ ਉਹ ਇੱਥੇ ਲੈ ਕੇ ਆਇਆ ਸੀ, 3 ਦਿਨ ਚੱਲੀਆਂ। ਫੇਰ ਉਹ ਠੇਕੇ ਦੀ ਬੋਤਲ ਨਿੱਤ ਲਿਆਉਂਦਾ। ਕਰਨੈਲ ਤੇ ਸ਼ਿਆਮ ਪੂਰੀ ਪੀਂਦੇ, ਜੋਰਾ ਵੀ ਦੋ ਪੈੱਗ ਲਾ ਜਾਂਦਾ। ਫਤਿਹ ਸੂੰ ਨਹੀਂ ਪੀਂਦਾ ਸੀ, ਸ਼ਰਾਬ ਉਹਨੂੰ ਸੁਖਾਂਦੀ ਨਹੀਂ ਸੀ। ਇੱਕ ਪੈੱਗ ਪੀ ਕੇ ਵੀ ਅਗਲੇ ਦਿਨ ਤੰਗ ਰਹਿੰਦਾ। ਮੀਤੋ ਸ਼ਿਆਮ ਦੇ ਬਹੁਤ ਨੇੜੇ-ਨੇੜੇ ਰਹਿੰਦੀ, ਉਹਦਾ ਹਰ ਕੰਮ ਕਰਦੀ। ਵੱਡੀ ਹੋਣ ਕਰਕੇ ਉਹ ਦੂਜੇ ਜਵਾਕਾਂ ਨਾਲੋਂ ਸਿਆਣੀ ਸੀ। 12 ਸਾਲ ਦੀ ਉਮਰ ਸੀ ਉਹਦੀ। ਸਕੂਲ ਵੀ ਜਾਂਦੀ, ਵੱਡੀ ਹੋ ਕੇ ਪੜ੍ਹਨ ਲੱਗੀ ਸੀ। ਪੜ੍ਹਾਈ ਵਿੱਚ ਐਨੀ ਹੁਸ਼ਿਆਰ ਨਹੀਂ ਸੀ। ਇੱਕ ਸਾਲ ਫੇਲ੍ਹ ਵੀ ਹੋਈ। ਹੁਣ ਚੌਥੀ ਵਿੱਚ ਸੀ। ਚਾਚਾ ਚਾਚਾ ਕਰਦੀ ਰਹਿੰਦੀ। ਸ਼ਿਆਮ ਦੇ ਢਾਠੀ ਰੁਮਾਲ ਧੋਂਦੀ, ਬੂਟਾਂ ਨੂੰ ਪਾਲਿਸ਼ ਕਰ ਦਿੰਦੀ। ਇਹਨਾਂ 7 ਦਿਨ ਵਿੱਚ ਉਹ ਦੋ ਵਾਰ ਕੇਸੀਂ ਨਹਾਤਾ ਤਾਂ ਮੀਤੋ ਨੇ ਹੀ ਵਾਲ ਸੁੱਕਿਆਂ ਤੋਂ ਉਹਦੇ ਸਿਰ ਵਿੱਚ ਖੋਪੇ ਦਾ ਤੇਲ ਝੱਸਿਆ। ਕੱਛਾ ਬਨੈਣ ਉਹ ਆਪ ਧੋਂਦਾ, ਦੂਜੇ ਕੱਪੜੇ ਦੋ ਵਾਰ ਤੇਜੋ ਨੇ ਧੋ ਕੇ ਦਿੱਤੇ ਸਨ। ਸਾਰੇ ਟੱਬਰ ਵੱਲੋਂ ਉਹਦੀ ਐਨੀ ਸੇਵਾ ਸੰਭਾਲ ਹੁੰਦੀ, ਜਿੰਨੀ ਵਾਕਿਆ ਹੀ ਛੁੱਟੀ ਆਏ ਫੌਜੀ ਦੀ ਹੋਣੀ ਚਾਹੀਦੀ ਹੈ। ਹਮੀਰਗੜ੍ਹ ਜਾਣ ਤੋਂ ਇੱਕ ਦਿਨ ਪਹਿਲਾਂ ਉਹਨੇ ਤੇਜੋ ਨੂੰ ਕਿਹਾ, "ਮੀਤੋ ਦੀ ਤਿਆਰੀ ਕਰ ਦਿਓ, ਇਹਨੂੰ ਤਾਂ ਮੈਂ ਲੈ ਜਾਨਾਂ, ਹਮੀਰਗੜ੍ਹ ਰਹੂਗੀ ਚਾਚੀ ਕੋਲ, ਉੱਥੇ ਪੜ੍ਹੀ ਜਾਊ, ਉੱਥੇ ਵੀ ਹੈਗਾ ਸਕੂਲ, ਨਾਲੇ ਚਾਚੀ ਤੋਂ ਕੰਮ ਧੰਦਾ ਸਿੱਖ ਲਊ, ਖੁੱਲ੍ਹਾ ਖਾਊ ਪੀਊਗੀ।" ਮੀਤੋ ਸੁਣ ਕੇ ਚਾਂਭੜਾਂ ਪਾਉਣ ਲੱਗੀ, "ਆਹਾ ਜੀ, ਚਾਚੇ ਨਾਲ ਜਾਵਾਂਗੇ।" ਦੂਜੇ ਜਵਾਕ ਉਹਦੀਆਂ ਚਾਂਭੜਾਂ ਦੇਖ ਕੇ ਉਦਾਸ ਸਨ, ਮੂੰਹ ਲਟਕਾਈ ਖੜ੍ਹੇ ਸਨ। ਉਹ ਝੂਰਦੇ ਸਨ ਕਿ ਹੁਣ ਇਕੱਲੀ ਮੀਤੋ ਚਾਚੇ ਤੋਂ ਚੀਜ਼ਾਂ ਲਿਆ ਕਰੇਗੀ। ਛੋਟੀਆਂ ਦੋਵੇਂ ਕੁੜੀਆਂ ਨੇ ਰੋਣ ਵਰਗਾ ਮੂੰਹ ਬਣਾ ਲਿਆ। ਸਭ ਤੋਂ ਛੋਟੇ ਜਵਾਕ ਨੂੰ ਸਮਝ ਨਹੀਂ ਸੀ, ਉਹ ਮਸਾਂ 4 ਕੁ ਸਾਲ ਦਾ ਹੋਵੇਗਾ।
ਅਗਲੇ ਦਿਨ ਸ਼ਿਆਮ ਮੀਤੋ ਨੂੰ ਲੈ ਕੇ ਤੁਰਨ ਲੱਗਿਆ ਤਾਂ ਉਹਦਾ ਏਅਰ ਬੈਗ ਖਾਲੀ-ਖਾਲੀ ਸੀ, ਜਿਵੇਂ ਵਿੱਚ ਕੁਝ ਹੋਵੇ ਹੀ ਨਾ। ਉਹਦੇ ਆਪਣੇ ਕੱਪੜੇ ਸਨ ਜਾਂ ਮੀਤੋ ਦੇ ਦੋ ਫਾਲਤੂ ਸੂਟ। ਜਿਸ ਦਿਨ ਉਹ ਆਇਆ ਸੀ, 1.5 ਕਿੱਲੋ ਭਾਰ ਦੀਆਂ ਤਾਂ ਦੋ ਬੋਤਲਾਂ ਹੀ ਸਨ। ਤੇਜੋ ਦਾ ਸੂਟ ਤੇ ਗਰਮ ਲੋਈ ਸੀ। ਪੰਜਾਂ ਜਵਾਕਾਂ ਦੇ ਕੱਪੜੇ ਸਨ। ਤਿੰਨਾਂ ਭਰਾਵਾਂ ਲਈ ਤਿੰਨ ਜਰਸੀਆਂ ਸਨ। ਤੇਜੋ ਦੇ ਕੰਨਾਂ ਲਈ ਵਾਲੀਆਂ ਤਾਂ ਉਹ ਆਪਣੇ ਬਟੂਏ ਵਿੱਚ ਹੀ ਪਾ ਲਿਆਇਆ ਸੀ। ਇਹ ਅੱਧੇ ਤੋਲੇ ਦੀਆਂ ਵਾਲੀਆਂ ਸਨ। ਕੁੜੀ ਨੂੰ ਦੇਖ ਕੇ ਜਲਕੁਰ ਖਿੜ ਉੱਠੀ। ਉਹਨਾਂ ਦੇ ਘਰ ਵਿੱਚ ਆਪਣਿਆਂ ਵਰਗਾ ਇਹ ਪਹਿਲਾ ਜਵਾਕ ਸੀ। ਮੀਤੋ ਲੰਮੇ ਕੱਦ ਦੀ ਸੋਹਣੀ ਸੁਨੱਖੀ ਕੁੜੀ ਸੀ। ਬੋਲਣ ਵਿੱਚ ਮਿੱਠੀ, ਪਤਾਸਿਆਂ ਜਿਹੇ ਬੋਲ ਸਨ ਉਹਦੇ। ਸੁਭਾਅ ਦੀ ਕੂਨੀ ਤੇ ਉਹ ਕੰਮ ਧੰਦੇ ਨੂੰ ਆਪ ਹੱਥ ਪਾਉਂਦੀ। ਆਉਂਦੀ ਹੀ ਗੋਹੇ ਕੂੜੇ ਨੂੰ ਚਿੰਬੜ ਗਈ। ਅਸਲ ਵਿੱਚ ਜਦੋਂ ਉਹ ਘਰ ਵੜੇ ਸਨ, ਜਲਕੁਰ ਆਪ ਗੋਹਾ ਕੂੜਾ ਕਰ ਰਹੀ ਸੀ। ਪਸ਼ੂ ਖੇਤਾਂ ਨੂੰ ਜਾ ਚੁੱਕੇ ਸਨ। ਘਰ ਵਿੱਚ ਬੰਦਾ ਕੋਈ ਨਹੀਂ ਸੀ। ਜਲਕੁਰ ਨੇ ਬਥੇਰਾ ਆਖਿਆ, "ਨਾ ਕੁੜੇ, ਨਾ ਪੁੱਤ, ਤੂੰ ਹੁਣੇ ਤਾਂ ਆਈ ਐਂ, ਤੈਨੂੰ ਮੈਂ ਕੰਮ ਨਹੀਂ ਲਾਉਂਦੀ ਹੁਣੇ।" ਪਰ ਉਹ ਹਟੀ ਨਹੀਂ। ਸ਼ਾਮ ਕਹਿੰਦਾ, "ਚਾਚੀ, ਇਹ ਮੀਤੋ ਤਾਂ ਤੇਰੇ ਖਾਤਰ ਹੀ ਲਿਆਂਦੀ ਐ। ਮਖਿਆ ਚਾਚੀ ਕੱਲੀ ਕੰਮਾਂ 'ਚ ਔਖੀ ਰਹਿੰਦੀ ਐ।" ਫੇਰ ਕਿਹਾ, "ਇਹ ਚੌਥੀ 'ਚ ਪੜ੍ਹਦੀ ਐ, ਇੱਥੇ ਲਾ ਦਿੰਨੇ ਆਂ। ਚੰਗਾ ਭਾਈ, ਸੁੱਖ ਨਾਲ ਆਪਣਾ ਕੀ ਧਰਾਉਂਦੀ ਐ ਇਹ। ਰਹੂਗੀ ਇੱਥੇ, ਮੈਨੂੰ ਤਾਂ ਇਹਦਾ ਸੁੱਖ ਹੀ ਐ, ਘਰ ਭਰਿਆ ਭਰਿਆ ਲੱਗੂ।" ਜਲਕੁਰ ਅੰਦਰਲੇ ਮਨੋਂ ਖੁਸ਼ ਸੀ। ਜਿੰਨੇ ਦਿਨ ਇੱਥੇ ਸੀ, ਹੁਣ ਸ਼ਿਆਮ ਡੇਰੇ ਨਹੀਂ ਜਾਂਦਾ ਸੀ। ਰਾਮ ਉਹਦੇ ਕੋਲ ਆਪ ਹੀ ਦਿਨ ਵਿੱਚ ਇੱਕ ਵਾਰ ਕਿਸੇ ਵੇਲੇ ਗੇੜਾ ਮਾਰ ਜਾਂਦਾ। ਸਵੇਰੇ-ਸਵੇਰੇ ਦੁੱਧ ਦੇ ਗਜੇ ਨੂੰ ਤਾਂ ਉਹ ਆਉਂਦਾ ਹੀ, ਉਦੋਂ ਤਾਂ ਬਹੁਤ ਕਾਹਲ ਵਿੱਚ ਹੁੰਦਾ। ਵਿੱਚ ਦੀ ਫੇਰ ਕਦੇ ਵਕਤ ਕੱਢ ਕੇ ਘਰ ਆਉਂਦਾ। ਦੋਵੇਂ ਭਰਾ ਗੱਲਾਂ ਕਰਦੇ। ਉਹ ਦੋ-ਦੋ ਘੰਟੇ ਬੈਠਾ ਰਹਿੰਦਾ। ਚਾਚੀ ਵੀ ਉਹਨਾਂ ਦੀਆਂ ਗੱਲਾਂ ਵਿੱਚ ਕਦੇ ਸ਼ਾਮਲ ਹੋ ਜਾਂਦੀ। ਮੀਤੋ ਵੀ ਹੁਣ ਤਾਂ ਜਿਵੇਂ ਏਸੇ ਘਰ ਦੀ ਧੀ ਹੋਵੇ, ਉਹ ਵੀ ਗੱਲਾਂ ਸੁਣਦੀ। ਛੁੱਟੀ ਮੁੱਕਣ ਵਾਲੀ ਸੀ। ਚਾਰ ਕੁ ਦਿਨ ਪਹਿਲਾਂ ਇੱਕ ਵਾਰ ਫੇਰ ਉਹ ਭੀਖੀ ਗਿਆ ਸੀ। ਮੀਤੋ ਨੂੰ ਨਾਲ ਲੈ ਕੇ ਨਹੀਂ ਗਿਆ। ਉਹਨੂੰ ਹਮੀਰਗੜ੍ਹ ਦੇ ਪ੍ਰਾਇਮਰੀ ਸਕੂਲ ਵਿੱਚ ਦਾਖ਼ਲ ਕਰਵਾ ਦਿੱਤਾ ਸੀ। ਭੀਖੀ ਤੋਂ ਇੱਕ ਦਿਨ ਉਹ ਤੇ ਕਰਨੈਲ ਮਾਨਸਾ ਗਏ ਸਨ। ਮਾਨਸਾ ਜਾ ਕੇ ਉਹਨਾਂ ਨੇ ਇੱਕ ਪੰਜਾਬੀ ਫਿਲਮ ਦੇਖੀ ਸੀ। ਸ਼ਰਾਬੀ ਹੋ ਕੇ ਸਿਨੇਮਾ ਵਿੱਚ ਗਏ ਸਨ। ਮੁੜਦੇ ਹੋਏ ਉਹ ਕੱਪੜੇ ਦੀ ਦੁਕਾਨ ਤੇ ਵੀ ਗਏ। ਸ਼ਿਆਮ ਨੇ ਤਿੰਨ ਜ਼ਨਾਨੇ ਸੂਟ ਖਰੀਦੇ, ਤਿੰਨੇ ਇੱਕੋ ਜਿਹੇ। ਇੱਕ ਸੂਟ ਤੇਜੋ ਖਾਤਰ ਤੇ ਦੋ ਸੂਟ ਹਮੀਰਗੜ੍ਹ ਲਿਜਾਣ ਲਈ। ਇਸ ਵਾਰ ਉਹਨੇ ਦੋ ਰਾਤਾਂ ਹੀ ਭੀਖੀ ਕੱਟੀਆਂ। ਕਰਨੈਲ ਉਹਨੂੰ ਬੱਸ ਅੱਡੇ ਤੱਕ ਛੱਡਣ ਆਇਆ। ਬੱਸ ਵਿੱਚ ਬੈਠਾ ਸ਼ਿਆਮ ਉਦਾਸ ਹੋ ਗਿਆ। ਉਹਨੂੰ ਘਰੋਂ ਤੁਰਨ ਵੇਲੇ ਤੇਜੋ ਭਾਬੀ ਦਾ ਚਿਹਰਾ ਵਾਰ-ਵਾਰ ਚੇਤੇ ਆਉਂਦਾ। ਉਹਦੀਆਂ ਅੱਖਾਂ ਦਾ ਕੱਜਲ ਦਿਸਦਾ ਸੀ।
ਉਸ ਦੀ ਸੋਗਵਾਰ ਝਾਕਣੀ ਦਾ ਲੁਕਵਾਂ ਰੋਣ ਸਿਰਫ਼ ਸ਼ਿਆਮ ਨੂੰ ਦਿਸਦਾ ਸੀ। ਉਹਦਾ ਜੀਅ ਸੀ, ਉਹ ਭਾਬੀ ਦਾ ਓਦਰਿਆ ਚਿਹਰਾ ਆਪਣੇ ਦੋਵੇਂ ਹੱਥਾਂ ਵਿੱਚ ਲਵੇ ਅਤੇ ਉਹਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਉਹਨੂੰ ਇੱਕ ਵਿਸ਼ਵਾਸਮਈ ਧੀਰਜ ਦੇਵੇ। ਜਿਸ ਦਿਨ ਸ਼ਿਆਮ ਨੇ ਜਾਣਾ ਸੀ, ਇੱਕ ਰਾਤ ਪਹਿਲਾਂ ਗੁਰਮੇਲ ਤੇ ਉਹਨੇ ਥੋੜ੍ਹੀ ਹੀ ਪੀਤੀ। ਰਾਮ ਵੀ ਉਸ ਰਾਤ ਘਰ ਆ ਗਿਆ ਸੀ। ਮੀਤੋ ਵੀ ਜਾਗਦੀ ਰਹੀ। ਚਾਚੀ ਨੇ ਇੱਕ ਵਾਰ ਚਾਹ ਵੀ ਬਣਾਈ। ਉਹ ਸਾਰਾ ਟੱਬਰ ਅੱਧੀ ਰਾਤ ਤੱਕ ਗੱਲਾਂ ਕਰਦੇ ਰਹੇ। ਸਾਰੀਆਂ ਗੱਲਾਂ ਕੀਤੀਆਂ। ਜਲਕੁਰ ਹੈਰਾਨ ਸੀ। ਭਜਨੇ ਨਿਕੰਮੜੇ ਨੂੰ ਕਿਸੇ ਨੇ ਵੀ ਯਾਦ ਨਹੀਂ ਕੀਤਾ। ਜਿੱਦਣ ਦਾ ਸ਼ਿਆਮ ਛੁੱਟੀ ਆਇਆ ਸੀ, ਦੋਵੇਂ ਭਰਾਵਾਂ ਨੇ ਕਦੇ ਵੀ ਆਪਣੇ ਪਿਓ ਦੀ ਗੱਲ ਨਹੀਂ ਛੇੜੀ ਸੀ। ਜਲਕੁਰ ਮਨ ਨਾਲ ਹੀ ਝੇੜਾ ਕਰਦੀ। ਜਿਸ ਬੰਦੇ ਨੂੰ ਕਾਬੂ ਕਰਨ ਲਈ ਨਾਲ ਸਰੀਰ ਦਾ ਸਬੰਧ ਜੋੜਿਆ, ਉਹ ਤਾਂ ਚੰਦਰਾ ਮਿੱਟੀ ਨਾਲੋਂ ਵੀ ਭੈੜਾ ਸੀ। ਅੱਜ ਉਹਦਾ ਵਜੂਦ ਕਿੱਥੇ ਹੈ? ਉਹਦਾ ਤਾਂ ਕੋਈ ਨਾਉਂ ਤੱਕ ਵੀ ਨਹੀਂ ਲੈਂਦਾ। ਉਹਦੇ ਸਕੇ ਪੁੱਤਾਂ ਨੇ ਵੀ ਉਹਨੂੰ ਭੁਲਾ ਦਿੱਤਾ ਹੈ। ਅਗਲੇ ਦਿਨ ਗੁਰਮੇਲ ਤਾਂ ਸ਼ਿਆਮ ਨਾਲ ਹੱਥ ਮਿਲਾ ਕੇ ਖੇਤ ਨੂੰ ਚਲਿਆ ਗਿਆ। ਸੀਰੀ ਕਾਹਲ ਕਰ ਰਿਹਾ ਸੀ। ਰਾਮ ਉਹਨੂੰ ਬੁਢਲਾਡੇ ਦੇ ਸਟੇਸ਼ਨ ਤੱਕ ਛੱਡਣ ਗਿਆ। ਜਲਕੁਰ ਤੇ ਮੀਤੋ ਪਿੰਡ ਤੋਂ ਬਾਹਰ ਤੱਕ ਵਿਦਾ ਕਰਨ ਆਈਆਂ। ਦੋਵੇਂ ਜਣੀਆਂ ਰੋ ਰਹੀਆਂ ਸਨ। ਸ਼ਿਆਮ ਨੇ ਚਾਚੀ ਨੂੰ ਮੱਥਾ ਟੇਕਿਆ ਤੇ ਪੈਰੀਂ ਹੱਥ ਲਾਏ। ਮੀਤੋ ਨੂੰ ਉਹਨੇ ਬੁੱਕਲ ਵਿੱਚ ਲੈ ਲਿਆ ਤੇ ਸਿਰ ਪਲੋਸਿਆ। ਚਾਚੀ ਨੂੰ ਕਿਹਾ, "ਹੁਣ ਇਹ ਆਪਣੀ ਧੀ ਹੈ ਚਾਚੀ, ਭੀਖੀ ਆਲਿਆਂ ਦੀ ਨਹੀਂ। ਆਪਾਂ ਇਹਨੂੰ ਇੱਥੇ ਹੀ ਰੱਖਣਾ ਹੈ। ਲੈ ਹੁਣ ਇੱਥੇ ਹੀ ਰਹੂਗੀ ਮੇਰੇ ਕੋਲ, ਹੋਰ ਇਹਨੇ ਕਿੱਥੇ ਰਹਿਣਾ ਭਾਈ?" ਜਲਕੁਰ ਨੇ ਮੋਹ ਭਿੱਜਿਆ ਬੋਲ ਕੱਢਿਆ।